ਆਖਰ ਮਿਹਨਤ ਨੂੰ ਪਿਆ ਬੂਰ, ਸਰਕਾਰ ਨੇ ਦਿੱਤਾ ਵਿਦਿਆਰਥੀਆਂ ਨੂੰ ਤੋਹਫਾ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। Faridkot ਦੇ ਬਰਜਿੰਦਰਾ ਕਾਲਜ ਦੇ ਵਿੱਚ MA English ਜੋ ਕਾਫੀ ਲੰਮੇ ਸਮੇਂ ਤੋਂ ਪ੍ਰਾਈਵੇਟ ਤੌਰ ਤੇ ਕਰਾਈ ਜਾ ਰਹੀ ਸੀ, ਮਾਨ ਸਰਕਾਰ ਵੱਲੋਂ ਵਿਦਿਆਰਥੀਆਂ ਨੂੰ ਇੱਕ ਤੋਹਫਾ ਦਿੱਤਾ ਗਿਆ ਹੈ ਅਤੇ ਹੁਣ Faridkot ਦੇ ਬਰਜਿੰਦਰਾ ਕਾਲਜ ਦੇ ਵਿੱਚ ਮੈਨੇਜਮੈਂਟ ਅਤੇ Faridkot ਦੇ ਵਿਧਾਇਕ Gurdit Singh Sekhon ਦੇ ਉਦਮਾਂ ਸਦਕਾ ਹੁਣ MA English ਸਰਕਾਰੀ ਤੌਰ ਤੇ ਕਰਾਈ ਜਾਵੇਗੀ, ਜਿਸ ਨਾਲ ਜਿੱਥੇ ਵਿਦਿਆਰਥੀਆਂ ਤੇ ਆਰਥਿਕ ਬੋਝ ਪੈਂਦਾ ਸੀ ਅਤੇ ਹੁਣ ਉਸ ਵਿੱਚ ਕਾਫੀ ਇਜ਼ਾਫਾ ਹੋਵੇਗਾ ਅਤੇ ਹੁਣ ਘੱਟ ਫੀਸਾਂ ਤੇ ਵਿਦਿਆਰਥੀ MA English ਕਰਾ ਸਕਣਗੇ। ਦੂਜੀ ਗੱਲ ਇਸ ਨਾਲ ਇਹ ਵੀ ਹੈ ਕਿ ਨੇੜੇ ਤੇੜੇ ਦੇ ਜਿੰਨੇ ਵਿਦਿਆਰਥੀ ਹਨ, ਉਸ ਨਾਲ ਹੁਣ ਐਡਮਿਸ਼ਨਾਂ ਦੇ ਵਿੱਚ ਵੀ ਵਾਧਾ ਹੋਵੇਗਾ। ਤੁਸੀਂ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਖੁਸ਼ੀ ਦੇ ਵਿੱਚ ਵਿਦਿਆਰਥੀ ਅਤੇ ਪ੍ਰਿੰਸੀਪਲ ਸਾਹਿਬਾਨ।
ਮੇਰਾ ਨਾਮ ਗੁਰਮੀਤ ਸਿੰਘ ਹਨੂ ਹੈ ਜੀ।
ਹਾਂ ਵੀਰ, ਕੀ ਕਹਿਣਾ ਜਿਹੜਾ ਨਵੀਂ MA English ਇੱਥੇ ਸਰਕਾਰੀ ਤੌਰ ਤੇ ਸ਼ੁਰੂ ਕੀਤੀ ਗਈ ਹੈ?
ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ ਸਰਕਾਰ ਦਾ, ਸਾਡੇ ਪ੍ਰਿੰਸੀਪਲ ਸਾਹਿਬ ਦਾ, ਕਿ MA English ਦਾ ਕੋਰਸ ਜਿਹੜਾ ਕਿ ਪਹਿਲਾਂ ਬਹੁਤ ਮਹਿੰਗਾ ਸੀਗਾ, 25,000 ਰੁਪਏ ਦੇ ਤਕਰੀਬਨ ਫੀਸ ਸੀਗੀ, ਉਹ ਹੁਣ ਸਰਕਾਰੀ ਤੌਰ ਦੇ ਵਿੱਚ ਕਰ ਦਿੱਤਾ ਗਿਆ ਹੈਗਾ, ਜਿਹਦੀ ਫੀਸ ਹੁਣ ਜਨਰਲ ਤੇ BC ਵਿਦਿਆਰਥੀਆਂ ਲਈ 10,000 ਤੇ SC ਵਿਦਿਆਰਥੀਆਂ ਲਈ 3600 ਪਲੱਸ ਸਕਾਲਰਸ਼ਿਪ ਕਰ ਦਿੱਤਾ ਗਿਆ ਜੀ। ਹੁਣ ਗਰੀਬ ਤੋਂ ਗਰੀਬ ਵਿਦਿਆਰਥੀ ਵੀ ਉਹ ਕੋਰਸ ਕਰ ਪਾਊਗਾ ਜੀ, ਪੜ੍ਹ ਪਾਊਗਾ। ਧੰਨਵਾਦੀ ਹਾਂ ਇਸ ਲਈ ਤੇ ਨਾਲ ਹੀ ਅਪੀਲ ਵੀ ਕਰਦੇ ਹਾਂ ਕਿ ਹੋਰ ਜਿਹੜੇ ਕੋਰਸ ਸਾਡੇ BCom, BCA ਵਗੈਰਾ ਕੋਰਸ ਨੇ, ਜਿਨ੍ਹਾਂ ਵਿੱਚ ਬਹੁਤ ਲਿਮਟਿਡ ਸੀਟਾਂ ਨੇ, 60 60 50 50 ਨੇ, ਉਹਨਾਂ ਦੀ ਗਿਣਤੀ ਵਧਾਈ ਜਾਵੇ, ਕਿਉਂਕਿ ਵਿਦਿਆਰਥੀ ਹਰ ਸਾਲ, ਦੇਖੋ ਜੀ, ਅਸੀਂ ਹੈਲਪਿੰਗ ਡੈਸਕ ਲਾਉਂਦੇ ਹਾਂ, ਵਿਦਿਆਰਥੀ ਜ਼ਿਆਦਾ ਆਉਂਦੇ ਨੇ ਐਡਮਿਸ਼ਨ ਲੈਣ, ਬਟ ਸੀਟਾਂ ਘੱਟ ਹੋਣ ਕਰਕੇ ਨਿਰਾਸ਼ ਹੋ ਕੇ ਮੁੜਨਾ ਪੈਂਦਾ ਹੈਗਾ। ਉਹਨਾਂ ਦੀ ਸੀਟਾਂ ਵਧਾਈਆਂ ਜਾਣ, ਪਲੱਸ ਪ੍ਰੋਫੈਸਰਾਂ ਦੀ ਗਿਣਤੀ ਵਧਾਈ ਜਾਵੇ, ਕਿਉਂਕਿ ਉਹ ਸਿੱਖਿਆ ਕ੍ਰਾਂਤੀ ਦਾ ਨਾਅਰਾ ਸਰਕਾਰ ਲਾਈ ਰਹੀ ਹੈ ਤੇ ਸੋ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਬਾਕੀ ਪ੍ਰਾਈਵੇਟ ਕੋਰਸ ਆ, ਉਹਨਾਂ ਨੂੰ ਵੀ ਹੌਲੀ ਹੌਲੀ ਕਰਕੇ ਸਰਕਾਰੀ ਕਰ ਦਿੱਤਾ ਜਾਵੇ, ਤਾਂ ਜੋ ਸਿੱਖਿਆ ਹਰ ਵਿਅਕਤੀ ਜਿਹੜਾ ਹੈਗਾ, ਗਰੀਬ ਤੋਂ ਗਰੀਬ ਵੀ ਪੜ੍ਹ ਸਕੇ।
ਇਹ ਸਿਹਰਾ ਕਿਹਨੂੰ ਜਾਣੇ ਦਿੰਦੇ ਤੁਸੀਂ, ਕਿਉਂਕਿ ਇਸ ਲਈ ਸੰਘਰਸ਼ ਕਰਨਾ ਪੈਂਦਾ ਪਿਛਲੇ ਕਾਫੀ ਲੰਮੇ ਸਮੇਂ BSc ਇਸ ਲਈ ਸੰਘਰਸ਼ ਕੀਤਾ ਸੀਗਾ, ਇਸ ਦਾ ਸਿਹਰਾ ਕਿਸ ਨੂੰ ਦਿੰਦੇ ਹੋਗੇ ਜਿਹੜਾ?
ਸਿਹਰਾ ਤਾਂ ਦੇਖੋ ਜੀ, ਇੱਕ ਤਾਂ ਅਸੀਂ ਆਪਦੇ ਕਾਲਜ ਦੇ ਸਟਾਫ ਨੂੰ ਦਿੰਦੇ ਹਾਂ, ਜਿਨ੍ਹਾਂ ਨੇ ਟੈਕਨੀਕਲੀ ਜਿਹੜੀਆਂ ਟਰਮਸ ਐਂਡ ਕੰਡੀਸ਼ਨ ਹੁੰਦੀਆਂ ਸਾਰੀਆਂ ਪੂਰੀਆਂ ਕਰਕੇ ਭੇਜੀਆਂ, ਪਲੱਸ ਸਰਕਾਰ ਦਾ ਵੀ ਦਿੰਦੇ ਹਾਂ ਜੀ। ਬਿਲਕੁਲ ਸਰਕਾਰ ਦੇ ਮਰਜ਼ੀ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ। ਜਿਵੇਂ ਅਸੀਂ ਆਪਦੇ MLA ਸਾਹਿਬ ਨੂੰ ਵੀ ਦਿੰਦੇ ਹਾਂ ਤੇ ਹੋਰ ਸਰਕਾਰ ਸਾਰੀ ਭਗਵੰਤ ਮਾਨ ਸਿੰਘ ਸਰਕਾਰ ਨੂੰ ਵੀ ਸਿਹਰਾ ਦਿੰਦੇ ਹਾਂ ਵੀ ਧੰਨਵਾਦ ਕਰਦੇ ਹਾਂ।
ਇੱਥੇ ਕਿੰਨੀਆਂ ਕੁ ਸੀਟਾਂ ਹੈਗੀਆਂ ਇਹਦੀਆਂ ਇੰਗਲਿਸ਼ ਦੀਆਂ, MA English ਦੀਆਂ?
MA ਦੇਖੋ ਜੀ, ਲਗਭਗ 30 35 ਦੇ ਕਰੀਬ ਸੀਟਾਂ ਹੈਗੀਆਂ ਨੇ, ਬਟ ਪਹਿਲਾਂ 30 35 ਸੀਗੀਆਂ ਤੇ ਉਹਨਾਂ ਵਿੱਚੋਂ ਵੀ ਬਟ 20 ਕੁ 25 ਇੰਨੇ ਕੁ ਸਟੂਡੈਂਟ ਆਉਂਦੇ ਸੀ ਮਹਿੰਗੀ ਹੋਣ ਕਰਕੇ, ਬਟ ਹੁਣ ਸਰਕਾਰੀ ਤੌਰ ਤੇ ਚੱਲਣ ਕਰਕੇ ਉਮੀਦ ਕਰਦੇ ਵੀ ਸੀਟਾਂ ਵੀ ਵਧੀਆ ਹੋਣਗੀਆਂ ਤੇ ਪਲੱਸ ਵਿਦਿਆਰਥੀਆਂ ਦੀ ਗਿਣਤੀ ਵੀ ਜ਼ਰੂਰ ਵਧੇਗੀ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਤੁਸੀਂ ਕੀ ਕਹਿਣਾ ਜਿਹੜਾ ਇਹ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ?
ਸੋ ਇਹ ਜੇ ਆਪਾਂ ਇਕੱਲੇ ਇਸ ਉਪਰਾਲੇ ਨੂੰ ਹੀ ਦੇਖੀਏ ਤਾਂ ਇਹ ਉਪਰਾਲਾ ਬੜਾ ਸ਼ਲਾਘਾਯੋਗ ਹੈ ਜੀ, ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਜਿਹੜੇ ਮਤਲਬ ਲੋ ਬਜਟ ਵਾਲੇ ਜਾਂ ਵਿਚਾਰੇ ਲੋ ਕਲਾਸ ਬੰਦੇ ਆ, ਉਹਨਾਂ ਦੇ ਅਕੋਰਡਿੰਗ ਦੇਖੀਏ ਤਾਂ ਜਿਹੜੀ ਫੀਸ ਆ, ਮਤਲਬ ਕੋਈ ਵੀ ਹੁਣ ਪੜ੍ਹ ਸਕਦਾ ਜੀ, ਕਿਉਂਕਿ ਫੀਸ 3000 3500 ਰੁਪਏ ਹੀ ਰਹਿ ਗਈ ਹੈ ਹੁਣ ਜਿਹੜੀ ਫੀਸ ਆ। ਜਿਹੜੀ ਪਹਿਲਾਂ 25,000 30,000 ਰੁਪਏ ਫੀਸ ਹੁੰਦੀ ਸੀ, ਤੋਂ ਸੀਟਾਂ 40 ਸੀਟਾਂ ਹੀ ਸੀਗੀਆਂ ਟੋਟਲੀ, ਔਰ 40 ਤੋਂ 20 22 ਸਟੂਡੈਂਟ ਸੀ ਜਿਹੜੀ ਐਡਮਿਸ਼ਨ ਲੈਂਦੇ ਸੀ, ਤਾਂ ਹੁਣ ਐਡਮਿਸ਼ਨਸ ਵੀ ਵਧੂਗੀ। ਔਰ ਜਿਹੜੀਆਂ ਸਾਡੀਆਂ ਹੋਰ ਡਿਮਾਂਡਸ ਹੈਗੀਆਂ, ਮਤਲਬ BSc agriculture ਨੂੰ ਲੈ ਕੇ, ਅਸੀਂ ਚਾਹੁੰਦੇ ਹਾਂ ਉਹ ਕੋਰਸ ਵੀ ਸਾਡਾ ਚਲਾਇਆ ਜਾਵੇ।
ਤੇ ਸਟਾਫ ਦੀ ਜਿਹੜੀ ਕਮੀ ਆ, ਉਹ ਵੀ ਪੂਰੀ ਕੀਤੀ ਜਾਵੇ। ਜਿੱਦਾਂ ਇਹ ਕੰਮ ਨੇਪਰੇ ਚਾੜ੍ਹਿਆ ਸਰਕਾਰ ਨੇ, ਅਸੀਂ ਚਾਹੁੰਦੇ ਹਾਂ ਕਿ ਅਗਲੇ ਕੰਮ ਵੀ ਕਰੇ। ਧੰਨਵਾਦ ਜੀ।
ਬੀਐਸਸੀ ਐਗਰੀਕਲਚਰ ਦਾ ਹਜੇ ਕਿੰਨਾ ਕੁ ਹਜੇ ਲੱਗਦਾ ਕੰਮ ਜਿਹੜਾ ਨੇਪਰੇ ਨਹੀਂ ਚੜ੍ਹੇਗਾ?
ਹਜੇ ਐਕਚੁਅਲ 'ਚ ਕਾਫੀ ਸੰਘਰਸ਼ ਦੇ 2 ਸਾਲ ਦਾ ਸੰਘਰਸ਼ ਹੋਇਆ ਔਰ ਪਿਛਲੇ ਸਾਲ ਐਡਮਿਸ਼ਨ ਚਾਲੂ ਹੋ ਗਈ ਸੀਗੀ ਔਰ ਐਡਮਿਸ਼ਨ ਚਾਲੂ ਵੀ ਪ੍ਰਾਈਵੇਟ ਹੀ ਹੋਈ ਸੀਗੀ ਔਰ ਇਸ ਸਾਲ ਹਜੇ ਉਸ ਦੀ ਕੋਈ ਅਪਡੇਟ ਨਹੀਂ ਔਰ ਨਾ ਹੀ ਐਡਮਿਸ਼ਨ ਹੋਈ ਇੱਥੇ। ਇਸ ਸਾਲ ਆਪਾਂ ਸਾਨੂੰ ਤਾਂ ਇਹੀ ਲੱਗ ਰਿਹਾ ਵੀ ਬੰਦ ਹੈ ਕੋਰਸ ਸਿਸਟਮ।
ਹਾਂਜੀ, ਇਸ ਸਾਲ ਸਰਕਾਰੀ
20 ਕੁ ਬੱਚੇ ਹੋ ਜਾਂਦੇ ਸੀ ਦਾਖਲ, ਕਈ ਵਾਰੀ 30 ਵੀ ਹੋ ਜਾਂਦੇ ਸੀ, ਪਰ ਹੁਣ ਸਾਡੇ ਕੋਲ 40 ਸੀਟਾਂ ਦੀ ਮਨਜ਼ੂਰੀ ਆ ਗਈ ਹੈ ਇਸ 'ਚ। ਇਹ ਸਾਨੂੰ ਇਹ ਫਾਇਦਾ ਕਿ ਮੈਨੂੰ ਲੱਗਦਾ ਵੀ ਹੁਣ ਅਸੀਂ 40 ਸੀਟਾਂ ਭਰਨ 'ਚ ਸਫਲ ਹੋ ਜਾਵਾਂਗੇ, ਕਿਉਂਕਿ ਸਭ ਤੋਂ ਵੱਡੀ ਸਮੱਸਿਆ ਇਹੀ ਆ ਰਹੀ ਸੀ ਕਿ ਜੋ ਉਹਦੇ 'ਚ ਪੈਸੇ ਦੀ ਸਮੱਸਿਆ ਸੀ ਅਤੇ ਖਾਸ ਤੌਰ 'ਤੇ ਹੁਣ ਜਿਹੜੇ ਸਾਡੇ ਜੋ SC student ਹੈ, ਉਹਨਾਂ ਨੂੰ ਕਿਉਂਕਿ ਉਹਨਾਂ ਨੂੰ ਸਕਾਲਰਸ਼ਿਪ ਮਿਲਦਾ ਅਤੇ ਉਸ ਕਰਕੇ ਉਹਨਾਂ ਦਾ ਖਰਚਾ ਹੋਰ ਵੀ ਘੱਟ ਹੋਊਗਾ। ਉਹਨਾਂ ਨੂੰ 3000 ਜਾਂ 4000 'ਚ ਉਹਨਾਂ ਦੀ ਮਤਲਬ ਜੋ ਹੈ MA ਹੋ ਸਕੂਗੀ।